ਤੇ ਇੱਥੇ ਆਪਾਂ ਆਲੂ ਬੋਇਲ ਕਰਨੇ ਧਰੇ ਹੋਏ ਆ ਤੇ ਪਿਆਜ਼ ਕੱਟ ਲਏ ਮੈਂ, ਆਟਾ ਗੁੰਨ ਕੇ ਰੱਖ ਲਿਆ, ਚਾਹ ਵੀ ਬਣ ਗਈ ਆ। ਤੇ ਹੁਣ ਆਪਾਂ ਅੱਜ ਆਲੂ ਵਾਲੇ ਪਰੌਂਠੇ ਬਣਾਉਣ ਲੱਗੇ ਆ। ਤੇ ਖੁਸ਼ ਚੱਲਿਆ ਸਕੂਲ। ਜਿੱਦਣ ਅੱਗੇ ਖੁਸ਼ ਸਕੂਲ ਗਿਆ ਸੀ, ਉਦਣ ਮੀਂਹ ਪਿਆ ਸੀਗਾ। ਅੱਜ ਨਾ ਮੀਂਹ ਪਵਾ ਦੇ, ਮਸਾਂ ਇਹਦਾ ਸਕੂਲ ਜਾਣਾ ਹੁੰਦਾ। ਤੇ ਅੱਜ ਇਹਨੂੰ ਖਵਾਉਣੇ ਆਲੂ ਵਾਲੇ ਪਰੌਂਠੇ। ਮੈਨੂੰ ਉਸ ਦਿਨ ਕਹਿੰਦਾ ਸੀ ਨਾ, "ਮੰਮੀ, ਤੂੰ ਬਣਾਉਂਦੀ ਘੱਟ ਆ।" ਮੈਂ ਕਿਹਾ, ਹੁਣ ਤੈਨੂੰ ਮੈਂ ਅਕਾ ਦੇਣਾ ਆਲੂ ਵਾਲੇ ਪਰੌਂਠੇ ਖਵਾ ਖਵਾ ਕੇ। ਸਤਿ ਸ਼੍ਰੀ ਅਕਾਲ YouTube family, ਕੀ ਹਾਲ ਚਾਲ, ਕਿਵੇਂ ਤੁਸੀਂ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਬਾਕੀ ਅੱਜ ਦੀ ਅਪਡੇਟ ਤੁਹਾਨੂੰ ਦਿੰਨੇ ਆ। ਸਵੇਰ ਕੰਮ ਤਾਂ ਵੈਸੇ ਅੱਜ ਸਾਰਾ ਕਰ ਲਿਆ ਹੈ ਤੇ ਪਰ ਮੈਂ ਵਲੌਗਿੰਗ ਨਹੀਂ ਕਰ ਸਕੀ ਕਿਉਂਕਿ ਬਿਜ਼ੀ ਸੀ ਕੰਮ 'ਚ। ਅੱਜ ਛੱਤ ਦੀ ਸਫਾਈ ਕਰਤੀ, ਸਾਰੇ ਉੱਪਰ ਛੱਤ ਤੇ ਝਾੜੂ ਝੂੜੂ ਲਾਇਆ। ਤੇ ਮੈਂ ਆਪਣੇ ਜਿਹੜੇ ਨਵੇਂ ਕੱਪੜੇ ਮੇਰੇ, ਮੈਂ ਉਦਣ ਸਾਰੇ ਇਹਨਾਂ ਦੇ ਤਾਂ ਧੋ ਕੇ ਪ੍ਰੈਸ ਕਰਤੇ ਸੀ, ਪਰ ਮੇਰੇ ਉਸ ਦਿਨ ਦੇ ਉਵੇਂ ਹੀ ਪਏ ਸੀ। ਸੋ ਸਵੇਰ ਸਵੇਰ ਮੈਂ ਕਿਹਾ ਠੰਡੇ ਠੰਡੇ ਉੱਪਰ ਉਹ ਹੱਥ ਨਾਲ ਧੋਣੇ ਸੀ, ਉਹ ਮੈਂ ਧੋ ਕੇ ਉੱਪਰ ਸੁੱਕਣੇ ਪਾ ਦਿੱਤੇ ਆ। ਤੇ ਬਾਕੀ ਮੈਂ ਤੁਹਾਨੂੰ ਦੱਸਦੀ ਹਾਂ ਅੱਜ ਘਰ ਦਾ ਕੰਮ ਕਿਹੜਾ ਕਿਹੜਾ ਹੋ ਗਿਆ ਹੈ। ਵੀ ਰਸੋਈ ਦਾ ਆਲਮੋਸਟ ਸਾਰਾ ਹੀ ਹੋ ਗਿਆ ਹੈ। ਇਹ ਦੁੱਧ ਬੋਇਲ ਕਰਕੇ ਰੱਖਿਆ ਹੋਇਆ ਹੈ ਤੇ ਪੱਖਾ ਚਲਾਇਆ ਹੋਇਆ। ਮੈਂ ਕਿਹਾ ਥੋੜਾ ਠੰਡਾ ਹੋ ਜੇ, ਫੇਰ ਹੀ ਆਪਾਂ ਫ੍ਰਿਜ 'ਚ ਰੱਖਾਂਗੇ। ਤੇ ਜਗਸੀਰ ਤੇ ਖੁਸ਼ ਰੋਟੀ ਖਾ ਗਏ ਆ, ਉਹ ਉਹਦਾ ਗਿਆ ਸਕੂਲ ਪੜਨ। ਤੇ ਬਾਕੀ ਸਫਾਈ ਵੀ ਹੋ ਚੁੱਕੀ ਆ, ਝਾੜੂ ਮੋਪ ਹੋ ਚੁੱਕਾ ਹੈ। ਤੇ ਬਸ ਬੈੱਡ ਸ਼ੀਟਾਂ ਜਿਹੜੀਆਂ ਉਹ ਸਵੇਰ ਹਜੇ ਬੱਚੇ ਤਿਆਰ ਤੁਰ ਹੁੰਦੇ ਸੀ, ਇਸ ਕਰਕੇ ਮੈਂ ਚੇਂਜ ਨਹੀਂ ਕੀਤੀਆਂ। ਤੇ ਥੋੜ੍ਹੀਆਂ ਬੈੱਡ ਸ਼ੀਟਾਂ ਚੇਂਜ ਕਰਕੇ ਤੇ ਇੱਕ ਹਲਕਾ ਜਿਹਾ ਝਾੜੂ ਲਾਉਂਗੀ, ਜਿਹਦੇ ਨਾਲ ਘਰ ਹੋਰ ਹੀ ਨੀਟ ਐਂਡ ਕਲੀਨ ਲੱਗੂਗਾ। ਤੇ ਬਾਕੀ ਸਫਾਈ ਵੀ ਹੋ ਚੁੱਕੀ ਆ ਤੇ ਸਾਰਾ ਰਸੋਈ ਦਾ ਕੰਮ ਹੋ ਚੁੱਕਾ ਹੈ। ਸਿਰਫ ਸਰਦਾਰ ਸਾਹਿਬ, ਮੈਂ ਤੇ ਕੋਮਲ ਅਸੀਂ ਰੋਟੀ ਖਾਣੀ ਆ। ਅੱਜ ਬਣਾਏ ਸੀ ਆਲੂ ਵਾਲੇ ਪਰੌਂਠੇ, ਬੱਚੇ ਜਿਵੇਂ ਡਿਮਾਂਡ ਕਰਦੇ ਸੀਗੇ। ਤੇ ਆਪਾਂ ਹੁਣ ਆ ਕੇ ਰੋਟੀ ਪਾਣੀ ਕਰਦੇ ਆ। ਬਸ ਉਸ ਤੋਂ ਪਹਿਲਾਂ ਅਸੀਂ, ਜਿਵੇਂ ਤੁਸੀਂ ਦੇਖ ਲਓ ਕਿੰਨਾ ਟਾਈਮ ਹੋ ਗਿਆ ਹੈ। ਵੈਸੇ ਅਸੀਂ 9 ਵਜੇ ਥੱਲੇ ਜਾਂਦੇ ਨੇ, ਅੱਜ 9:25 ਹੋ ਚੱਲੇ ਆ। ਤੇ ਅਸੀਂ ਅੱਧਾ ਕੁ ਘੰਟਾ ਸੈਰ ਕਰਨ ਤੋਂ ਬਾਅਦ ਫਿਰ ਹੁਣ ਆ ਕੇ ਰੋਟੀ ਬਣਾਉਣੇ ਆ। ਤੇ ਉਸ ਤੋਂ ਬਾਅਦ ਮੇਰਾ ਇੱਕ ਮੇਨ ਕੰਮ ਰਹਿ ਗਿਆ ਬਸ। ਬਾਕੀ ਸਾਰਾ ਮੈਂ ਬਾਲਕਨੀ ਵੀ ਸਾਫ਼ ਕਰ ਦਿੱਤੀ ਆ। ਇੱਧਰ ਆਪਣੇ ਰੂਮ ਦੇ ਪਿਛਲੀ ਸਾਈਡ ਛੋਟੀ ਜਿਹੀ ਬਾਲਕਨੀ ਆ, ਉਹ ਧੋ ਕੇ ਉੱਥੇ ਜਿਹੜੇ ਘਰ ਵਾਲੇ ਕੱਪੜੇ ਸੁੱਕਣੇ ਪਾਤੇ ਆ, ਕਿਉਂਕਿ ਮੈਂ ਰਾਤ ਹੀ ਮਸ਼ੀਨ 'ਚ ਪਾ ਦਿੰਨੀ ਹੁੰਨੀ ਆ ਤੇ ਸਵੇਰ ਉੱਠ ਕੇ ਸੁਕਾ ਲਈਦੇ ਆ। ਤੇ ਹੁਣ ਸਿਰਫ ਖਲਾਰਾ ਰਹਿ ਗਿਆ। ਇਹ ਬੁੱਕਸ ਜਿਹੜੀਆਂ ਪੁਰਾਣੀਆਂ ਸਾਰੀਆਂ ਕੱਢਤੀਆਂ ਸੀ ਮੈਂ, ਉਸ ਅਲਮਾਰੀ 'ਚ ਪਈਆਂ ਸੀ, ਮੈਂ ਕਿਹਾ ਅਲਮਾਰੀ ਖਾਲੀ ਕਰਦੇ ਆ। ਤੇ ਇਹ ਸਾਰੀਆਂ ਬੁੱਕਸ ਤੇ ਇੱਕ ਅਟੈਚੀ ਆ ਜਿਹੜੇ ਸਾਰੇ ਇਹਨੂੰ ਸੈਟਿੰਗ ਕਰਕੇ ਤੇ ਉੱਪਰ ਚੰਗੀ ਤਰ੍ਹਾਂ ਰੱਖਣੇ ਆ। ਤੇ ਬਾਕੀ ਆਪਣਾ ਹੁਣ ਰਹਿ ਗਿਆ ਪੌੜੀਆਂ ਦਾ। ਕੱਲ ਮੈਂ ਸੋਚਿਆ ਸੀ ਪੌੜੀਆਂ ਨੀਟ ਐਂਡ ਕਲੀਨ ਕਰੂੰਗੀ, ਪਰ ਕੱਲ ਥੱਕ ਗਈ, ਸੋ ਨਹੀਂ ਹੋ ਪਾਇਆ। ਜਿਵੇਂ ਤੁਹਾਨੂੰ ਦਿਖਾਇਆ ਸੀ, ਆ ਖਲਾਰਾ ਨਹੀਂ ਚੁੱਕਿਆ ਗਿਆ। ਆ ਸਾਰਾ ਜੋ ਸ਼ੂਜ਼ ਵਗੈਰਾ ਜਿਹੜੇ ਪੁਰਾਣੇ, ਜਿਹੜੇ ਆਉਂਦੇ ਹੀ ਨਹੀਂ ਜਾਂ ਖਰਾਬ, ਉਹ ਤੋੜਿਆਂ 'ਚ ਪਾਏ ਆ। ਇਹ ਸਾਰਾ ਲੈ ਜਾਣਾ ਪਿੱਛੇ। ਆ ਏਸੀ ਵੀ ਮੈਂ ਚੁਕਾਉਣਾ ਜੇ ਸਰਦਾਰ ਸਾਹਿਬ ਕਾਬੂ ਆ ਗਏ ਤੇ, ਕਿਉਂਕਿ ਬੰਦੇ ਚਾਹੀਦੇ ਤੇ ਬੰਦੇ ਕੰਮ ਤੇ ਸ਼ਾਇਦ ਅੱਜ ਆਉਣ ਜਾਂ ਕੱਲ ਆਉਣ, ਵੇਖੋ ਹੁਣ ਕਦੋਂ ਚੁਕੀਂਦਾ ਹੈ। ਤੇ ਬਾਕੀ ਆਪਾਂ ਇੱਥੇ ਸਾਰੀ ਸਫਾਈ ਬਿਲਕੁਲ ਲਾਸਟ ਤੱਕ ਕਰਾਂਗੇ, ਕਿਉਂਕਿ ਬਿਲਕੁਲ ਉੱਥੇ ਥੱਲੇ ਖਲਾਰਾ ਪਿਆ ਹੋਇਆ ਵਾਲਾ, ਤੇ ਇਹ ਖਲਾਰਾ ਚੁੱਕ ਕੇ ਬਿਲਕੁਲ ਲਾਸਟ ਤੱਕ ਫਿਰ ਆਪਾਂ ਗਮਲੇ ਗੁਮਲੇ ਰੱਖਾਂਗੇ। ਜਿਵੇਂ ਪਹਿਲਾਂ ਹੁੰਦੇ ਸੀ ਨਾ ਆਪਣੇ ਗਮਲੇ, ਉਸ ਤਰ੍ਹਾਂ ਆਪਾਂ ਗਮਲੇ ਰੱਖਾਂਗੇ। ਤੇ ਚਲੋ ਕੋਮਲ, ਫਿਰ ਚੱਲੀਏ।
ਹਾਂਜੀ, ਚਲੋ।
ਤੇ ਹੁਣ ਅਸੀਂ ਚੱਲੇ ਸੈਰ ਕਰਨ, ਤੇ ਸੈਰ ਕਰਨ ਤੋਂ ਬਾਅਦ ਫਿਰ ਬਣਾਵਾਂਗੇ ਆਲੂ ਵਾਲੇ ਪਰੌਂਠੇ। ਤੇ YouTube family, ਤੁਸੀਂ ਵੀ ਜ਼ਰੂਰ ਖਾਣਾ ਤੇ ਦੱਸਣਾ ਕਿਵੇਂ ਦੇ ਬਣੇ ਆ ਅੱਜ ਸਾਡੇ ਆਲੂ ਵਾਲੇ ਪਰੌਂਠੇ। ਤੁਸੀਂ ਕਹਿਣਾ ਨਾਲ ਸੈਰ ਤੇ ਨਾਲ ਆਲੂ ਵਾਲੇ ਪਰੌਂਠੇ।
ਸਹੀ ਗੱਲ ਹੈ।
ਬਾਕੀ ਇਹਨਾਂ ਦੀ ਡਾਈਟ ਤਾਂ ਜਿਹੜੀ ਆ ਉਹ ਨਹੀਂ ਮੈਂ ਬਿਲਕੁਲ ਘਟਾਉਣੀ ਨਹੀਂ ਕੁਝ ਵੀ, ਸਿਰਫ ਸੈਰ ਕਰਨੀ ਹੈ। ਕੰਮ ਦੇ ਨਾਲ ਨਾਲ ਸੈਰ ਕਰਾਂਗੇ ਤੇ ਵੈਸੇ ਹੀ ਸਰੀਰ ਥੋੜਾ ਐਕਟਿਵ ਰਹੂਗਾ।
ਸਹੀ
ਤੇ ਇਹਨਾਂ ਵੀ ਸੈਰ ਕਰਨ ਦਾ ਇਹ ਫਾਇਦਾ ਹੁੰਦਾ, ਜਦੋਂ ਵੀ ਵੈਸੇ ਮੋਸਟਲੀ ਕੀ ਕਹਿੰਦੇ ਰੋਟੀ ਖਾ ਕੇ ਬਾਅਦ 'ਚ ਸੈਰ ਕਰੋ, ਪਰ ਕੁਝ ਮਤਲਬ ਹਾਂਜੀ, ਪਹਿਲਾਂ ਕਹਿੰਦੇ ਵੀ ਕਰਕੇ ਨਾ ਪਹਿਲੋਂ ਸੈਰ, ਫਿਰ ਤੁਰੰਤ ਰੋਟੀ ਖਾਓ ਤੇ ਉਹ ਵੀ ਜਲਦੀ ਪਚਦੀ, ਕਿਉਂਕਿ ਜਗ੍ਹਾ ਜੀ ਬਣ ਜਾਂਦੀ ਨਾ ਰੋਟੀ ਲਈ।
ਨਿਰਨੇ ਪੇਟ ਜ਼ਿਆਦਾ।
ਤੇ ਫਿਰ ਉਹ ਸੌਖੀ ਪਚਦੀ ਰੋਟੀ। ਸੋ ਇਸੇ ਕਰਕੇ ਅਸੀਂ ਹੁਣ ਸੈਰ ਕਰਨ ਚੱਲੇ ਆ। ਤੇ ਬਾਕੀ ਹੋ ਸਕਦਾ ਹੈ ਵੈਸੇ ਮੇਰਾ ਹੈਗਾ ਹੈ, ਉਸ ਦਿਨ ਡਾਕਟਰ ਨੇ ਵਜਨ ਚੈੱਕ ਕੀਤਾ ਸੀਗਾ 62 ਕਿ 64।
ਹਾਂਜੀ।
ਨੋਟ ਕੀਤਾ, ਮੈਂ ਚੈੱਕ ਕਰੂੰਗੀ। ਤੇ ਡਾਕਟਰ ਨੇ ਮੈਨੂੰ ਚੈਲੰਜ ਦਿੱਤਾ ਸੀ ਕਿ ਹੁਣ 2 ਕਿਲੋ ਵਜ਼ਨ ਘਟਾ ਕੇ ਆਉਣਾ ਹੈ ਤੇ ਘਟਾਵਾਂਗੇ। ਰੋਟੀ ਵੀ ਆਪਾਂ ਭੁੱਖ ਰੱਖ ਕੇ ਖਾਵਾਂਗੇ, ਐ ਨਹੀਂ ਕਿ ਬਾਹਲੀ ਓਵਰ ਈਟਿੰਗ ਨਹੀਂ ਕਰਾਂਗੇ। ਤੇ ਇੱਧਰ ਵੇਖੋ ਕਿੰਨਾ ਵਧੀਆ ਵਿਊ, ਚੈੱਕ ਕਰੋ। ਟ੍ਰੇਨ ਬੜੇ ਸਹੀ ਟਾਈਮ ਤੇ ਆਈ ਅੱਜ ਨਾ ਟ੍ਰੇਨ। ਤੇ ਇਧਰੋਂ ਟ੍ਰੇਨਾਂ ਤੇ ਇਧਰੋਂ ਮੋਟਰਸਾਈਕਲ, ਗੱਡੀਆਂ ਲੰਘਣਗੀਆਂ। ਕਿੰਨਾ ਪਿਆਰਾ ਵਿਊ ਆ ਬਹੁਤ। ਮੇਰਾ ਇੱਕ ਤਾਂ ਕਈ ਵਾਰੀ ਹਸਬੈਂਡ ਮੇਰੇ ਕਹਿ ਦਿੰਦੇ ਆ ਆਪਾਂ ਸ਼ਹਿਰ ਜਾ ਕੇ ਰਹੀਏ, ਪਰ ਨਹੀਂ, ਮੇਰਾ ਜਿੰਨਾ ਦਿਲ ਇੱਥੇ ਲੱਗਿਆ, ਮੇਰਾ ਕਿਤੇ ਮੇਰਾ ਆਪਦੇ ਪੇਕੇ ਨਹੀਂ ਇੰਨਾ ਦਿਲ ਲੱਗਦਾ ਜਿੰਨਾ ਮੇਰਾ ਇੱਥੇ ਦਿਲ ਲੱਗਦਾ। ਤੇ ਵੇਖੋ ਕਿੰਨੇ ਸੋਹਣੇ ਟਰੀ, ਕਿੰਨੀ ਹਰਿਆਲੀ ਚਾਰ ਚੁਫੇਰੇ। ਚਲੋ ਇਹ ਹੁਣ ਥੋੜਾ ਜਿਹਾ ਮੌਸਮ ਐਵੇਂ ਦਾ ਤੇ ਜਦੋਂ ਸਾਉਣ ਮਹੀਨਾ ਆਇਆ ਨਾ, ਉਦੋਂ ਤੁਸੀਂ ਵੇਖਿਓ ਹਰੇ ਭਰੇ ਟਰੀ ਕਿੰਨੇ ਸੋਹਣੇ ਲੱਗਦੇ ਆ। ਚਲੋ ਹੁਣ ਤਾਂ
ਸਹੀ ਗੱਲ ਆ, ਬਾਰਿਸ਼ ਹੁੰਦੀ ਐ, ਬੜਾ ਠੰਡੀ ਠੰਡੀ ਹਵਾ ਆਉਂਦੀ।
ਠੰਡੀ ਠੰਡੀ ਹਵਾ ਆਉਂਦੀ ਹੈ। ਤੇ ਬਾਕੀ ਆਪਣੇ ਜਿਹੜੇ ਪੈਲਸ 'ਚ ਤਾਂ ਬਹੁਤ ਜ਼ਿਆਦਾ ਲੱਗੇ ਹੋਏ ਆ ਨਾ, ਉਹ ਤਾਂ ਚਲੋ ਹਰੇ ਭਰੇ ਹੀ ਆ ਸਾਰੇ।
ਹਾਂਜੀ।
ਥੋੜੇ ਜਿਹਾ ਜਿਹੜੇ ਸੜਕ ਦੇ ਸਾਈਡ ਤੇ ਲੱਗੇ, ਇਹ ਐਵੇਂ ਦੇ ਹੋ ਗਏ, ਇਹਦੇ ਪੱਤੇ ਬਹੁਤ ਡਿੱਗਦੇ ਆ। ਸਫਾਈ ਜਿੰਨੀ ਮਰਜ਼ੀ ਕਰ ਲਓ, ਉਨੇ ਹੀ ਪੱਤੇ ਡਿੱਗੇ ਰਹਿੰਦੇ।
ਪੱਤੇ ਡਿੱਗ ਪੈਂਦੇ, ਪੱਤਝੜ ਜੀ ਚੱਲਦੀ ਪਈ ਨਾ।
ਚੱਲਦੀ ਪਈ ਆ। ਹੁਣ ਮਹੀਨਾ ਕੁ ਤਾਂ, 2 ਮਹੀਨੇ ਤੰਗੀ ਆਊਗੀ, ਬਾਅਦ ਚ ਥੋੜੀ ਜਿਹੀ ਹੋ ਜੂਗਾ। ਜਦੋਂ ਮੀਂਹ ਮੂੰਹ ਪੈਣ ਲੱਗ ਪਏ ਨਾ, ਉਦੋਂ ਸੈੱਟ ਹੋ ਜਾਣਾ ਕੰਮ।
ਤੇ ਚਲੋ ਹੁਣ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਕਰਦੇ ਆ ਸੈਰ ਤੇ ਮਿਲਦੇ ਆ ਆਲੂ ਵਾਲੇ ਪਰੌਂਠਿਆਂ ਤੇ। ਤੇ ਇੱਥੇ ਚੱਲ ਰਹੇ ਸੀਗੇ ਸਾਡੇ ਆਲੂ ਵਾਲੇ ਪਰੌਂਠੇ ਤੇ ਮੈਂ ਤੇ ਕੋਮਲ ਖਾ ਰਹੀਆਂ ਸੀ ਤੇ ਮੇਰੇ ਹਸਬੰਡ ਖਾ ਚੁੱਕੇ ਸੀ ਤੇ ਉਹ ਸਾਡੀ ਕਲਿੱਪ ਲੈ ਰਹੇ ਸੀਗੇ, ਕਹਿ ਰਹੇ ਸੀ ਕਿ ਤੁਸੀਂ ਬਹੁਤ ਜ਼ਿਆਦਾ ਖਾ ਲਿਆ, ਹੁਣ ਬਸ ਕਰੋ, ਤੇ ਮਜ਼ਾਕ ਕਰ ਰਹੇ ਸੀਗੇ ਤੇ ਇਹ ਚੱਲ ਰਿਹਾ ਸੀ ਸਾਡਾ ਹਾਸਾ ਮਜ਼ਾਕ ਦੇ ਨਾਲ ਖਾਣਾ। ਤੇ ਸਵੇਰ ਆਪਾਂ ਬਣਾਏ ਸੀਗੇ ਆਲੂ ਵਾਲੇ ਪਰੌਂਠੇ ਖੁਸ਼ ਦੀ ਪਸੰਦ ਦੇ, ਤੇ ਹੁਣ ਜਗਸੀਰ ਦੀ ਪਸੰਦ ਦੇ ਕੜ੍ਹੀ ਚੌਲ ਬਣ ਰਿਹਾ। ਤੇ ਮੈਂ ਕਿਹਾ ਇਹ ਨਾ ਹੋਵੇ ਵੀ ਇੱਕ ਖੁਸ਼ ਹੋ ਜਾਏ ਤੇ ਦੂਜਾ ਨਾਰਾਜ਼ ਹੋ ਜਾਏ। ਇਹ ਤਾਂ ਭਾਵੇਂ ਮੈਨੂੰ ਕਰ ਹੀ ਦਿੰਦੇ ਨਾਰਾਜ਼। ਇਹ ਸ਼ਕਲ ਵੇਖੋ, ਇਹ ਮੇਰੇ ਨਾਲ ਰੋਜ਼ ਲੜਦਾ। ਤੇ ਬਾਕੀ ਇਹਨਾਂ ਦੀਆਂ, ਚਲੋ ਇਹਨਾਂ ਦਾ ਕਰਕੇ ਹੀ ਤੁਰੇ ਫਿਰਦੇ ਆ।
ਜਿੱਥੇ ਪਿਆਰ ਹੋਵੇ।
ਆਹੋ, ਇੰਨਾ ਪਿਆਰ ਮੈਨੂੰ ਕੱਲੀ ਨੂੰ ਨਾ ਕਰ। ਤੇ ਬਾਕੀ ਇੱਥੇ ਹੁਣ ਖਾ ਕੇ ਤੇ ਇਹਨੇ ਲਾਣਾ ਜਾਣਾ ਜਿਮ। ਜਿਮ ਵਾਲਿਆਂ ਨੂੰ ਇੰਨੀ ਚੌਲ ਨਹੀਂ ਖਾਣੇ ਚਾਹੀਦੇ।
ਨਹੀਂ, ਖਾ ਹੋ ਜਾਣਗੇ।
ਹਜਮ, ਸਗੋਂ ਹਜਮ ਹੋ ਜਾਣਗੇ। ਤੇ ਸਾਡਾ ਬਸ ਹੁਣ ਇਹੀ ਹੁੰਦਾ ਕਿ ਅਸੀਂ ਸ਼ਾਮ ਨੂੰ ਖਾ ਲੈਂਦੇ ਰੋਟੀ ਤੇ ਰਾਤ ਦੀ ਰੋਟੀ ਅਸੀਂ ਮਤਲਬ ਇਹੀ ਆ ਸਾਡੀ, ਕਹਿ ਲਓ ਕਿ ਹੁਣ 5 ਦਾ ਟਾਈਮ ਹੋ ਗਿਆ ਹੈ, ਕਿਉਂਕਿ ਸਾਡਾ ਕੰਮ ਤੁਹਾਨੂੰ ਪਤਾ ਹੈ ਓਨਾ ਕੁ, ਕਿਉਂਕਿ ਵਾਹੀ ਜੋਤੀ ਅਸੀਂ ਕਰਦੇ ਨਹੀਂ ਤੇ ਤੁਹਾਨੂੰ ਪਤਾ ਫਿਰ ਉਵੇਂ ਕੰਮ ਕਿੰਨਾ ਕੁ ਹੁੰਦਾ, ਤੋਰੇ ਫੇਰੇ ਵਾਲਾ ਹੀ ਆ। ਸੋ ਇਸੇ ਕਰਕੇ ਆਪਾਂ ਥੋੜਾ ਜਿਹਾ ਟਾਈਮ ਨਾਲ ਖਾਣਾ ਖਾ ਲਈਦਾ ਜਾਂ ਤਾਂ ਕਿ ਸੌਣ ਤੋਂ ਪਹਿਲਾਂ ਪਹਿਲਾਂ ਪਚ ਜਾਵੇ। ਸੋ ਰਾਹ 'ਚ ਖੜ ਕੇ ਤੇ ਮੈਨੂੰ ਫੋਨ ਲਾ ਦੇਣਾ, ਮੈਂ ਗੱਡੀ ਲੈ ਆਉਣੀ ਸੀ ਫਿਰ।
ਆਹੋ।
ਉਹ ਚਾਰਜ ਨਹੀਂ ਨਾ ਹੋਈ ਸੀ ਅੱਜ ਸਕੂਟੀ।
ਚਾਰਜ ਨਹੀਂ, ਚੱਲਦਾ ਨਹੀਂ ਪਿਆ।
ਤੇ ਲੋਕਾਂ ਦੇ ਜਵਾਕ ਆਉਂਦੇ ਆ 3 ਵਜੇ ਘਰੇ ਤੇ ਸਾਡਾ ਜਵਾਕ ਆਇਆ ਅੱਜ 7 ਵਜੇ, ਕੀ ਚੱਕਰ ਆ?
ਗੇਮ ਖੇਡਦਾ ਮੈਂ।
ਗੇਮਰ ਬਣਿਆ। ਕੀ ਗੇਮ ਖੇਡੀ?
ਕ੍ਰਿਕਟ। ਪ੍ਰੈਕਟਿਸ ਹੁੰਦੀ ਆ, ਹੁਣ ਟੂਰਨਾਮੈਂਟ ਹੋਣਾ।
ਇੰਨਾ ਲੇਟ?
ਤੇ ਹੋਰ।
ਰੋਜ਼ ਹੀ ਲੇਟ ਆਇਆ ਕਰਨਾ?
ਤੇ ਹੋਰ।
ਨਹੀਂ, ਰੋਜ਼ ਲੇਟ ਆਇਆ ਕਰਨਾ, ਅਸੀਂ ਨਹੀਂ ਲੈ ਕੇ ਆਉਣਾ ਕਰਨਾ।
ਮੈਂ ਬੱਸ ਚੜ੍ਹਿਆ ਕਰਨੀ।
ਬਸ।
ਨਿਆਰੇ ਨਾਲ।
ਉਹ ਗੱਲ ਵੱਖਰੀ, ਬੱਸ ਚੜ੍ਹਿਆ ਕਰੀਂ। ਤੇ ਫਿਰ ਇਦੋਂ ਵੀ ਲੇਟ ਆਇਆ ਕਰੇਂਗਾ ਬੱਸਾਂ ਤੇ ਤਾਂ।
ਬੱਸਾਂ ਨੇ ਪਹਿਲਾਂ ਤੁਰ ਪਿਆ ਕਰਨੀ।
ਆ ਗਏ ਮੁਸ਼।
ਕੰਨ ਵੇਖੋ ਮੇਰਾ।
ਕੀ ਹੋ ਗਿਆ? ਕਿਆ ਹੋ ਗਿਆ?
ਪੱਗਾਂ ਵਾਲਿਆਂ ਨੂੰ ਪਤਾ ਹੋਊਗਾ।
ਕੀ? ਜਿਹੜੇ ਪੱਗਾਂ ਬੰਨ੍ਹਦੇ।
ਹਾਂ।
What is this? ਆ ਗਈ ਸ਼ਰਟ ਸਹੀ ਕਿ ਨਹੀਂ? ਹੋ ਗਈ ਚੇਂਜ? ਤੇ ਉਹਨਾਂ ਨੂੰ ਕਹੋ ਦੇਣ ਲੱਗੇ ਕੀ ਕਰਦੇ ਜੇ, ਹਾਊਸ ਹੀ ਤੁਸੀਂ ਵੱਖਰਾ ਦੇ ਦਿੰਦੇ ਜੇ।
ਚਲੋ ਕਰੋ ਚੇਂਜ।
ਅੱਜ ਤਾਂ ਕੰਮ ਖਰਾਬ ਹੋ ਗਿਆ।
ਤੇ ਟਿਫਨ ਤੇ ਆਪਦੀ ਬੋਤਲ ਕੱਢ ਦੇ ਭਾਈ, ਕੱਢਤੀ। ਚਲੋ ਗੁੱਡਿਆ।
ਅੱਜ ਤਾਂ ਥੱਕ ਗਿਆ ਪੂਰਾ।
ਕਿਆ ਦੇ ਨਾਲ ਥੱਕ ਗਿਆ? ਕੰਮ ਮੰਮੀ ਨਾਲ ਵੀ ਕਰਾਉਣਾ ਜੇ।
ਆਹੋ।
ਹੋਰ।
ਮੈਂ ਉਹਦਾ ਕੰਮ ਕਰ ਗਿਆ ਸਵੇਰੇ।
ਕਰ ਗਿਆ ਕੰਮ। ਤੇ ਆ ਜਾ, ਤੇਰੇ ਲਈ ਵੀ ਇੱਕ ਡਿਸ਼ ਬਣਾ ਕੇ ਰੱਖੀ ਹੋਈ ਆ।
ਕੜੀ ਚੌਲ।
ਤੈਨੂੰ ਕਿਹਨੇ ਦੱਸਿਆ?
ਡੈਡੀ ਤਾਈਓ ਕੜੀ ਚੌਲ ਖਾਣ ਦੇ ਮਾਰੇ ਲੇਟ ਹੋਏ ਨੇ।
ਅੱਛਾ, ਠੀਕ ਆ। ਅੱਜ
ਬੰਦ ਕਰੀ ਮੜਿਆ।